ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ welcome. ਉਹ ਹੌਲੀ ਭਜਾ ਲਾ ਭਾਈ। Welcome ਆ ਤੁਹਾਡਾ ਮੇਰੇ ਨਿਊ ਵਲੌਗ 'ਚ। ਤੇ ਮੇਰੇ ਵੱਲੋਂ ਤੇ ਮੇਰੇ ਸਾਰੇ ਭੰਗੂ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਤੇ ਅੱਜ ਦਾ ਵਲੌਗ ਆਪਾਂ ਤੁਹਾਨੂੰ ਕੰਸਟਰਕਸ਼ਨ ਦਾ ਦਿਖਾਉਣਾ ਹੈ। ਇੱਕ ਨਵਾਂ ਘਰ ਪੜੋਸ 'ਚ ਬਣ ਰਿਹਾ ਹੈ ਤੇ ਉਹ ਮੈਂ ਤੁਹਾਨੂੰ ਦਿਖਾਉਣਾ ਹੈ ਔਰ ਸਟਾਰਟਿੰਗ 'ਚੋਂ ਦਿਖਾਉਣਾ ਹੈ। ਤੁਸੀਂ ਜਾ ਸਕਦੇ ਹੋ, ਜਾ ਸਕਦੇ ਹੋ। ਓਕੇ ਓਕੇ, ਮੈਂ ਪਿੱਛੇ ਹਾਂ ਹਲੇ। ਤੇ ਦੇਖੋ ਗਾਇਸ, ਆਪਾਂ ਹੁਣ ਇੱਥੇ ਪਹਿਲਾਂ ਸੜਕ ਪਾਰ ਕਰ ਲਈਏ। ਇਹਨੂੰ ਆਪਾਂ ਪੁਸ਼ ਕਰਨਾ ਹੈ। Push button to turn on warning lights. ਦੇਖੋ, ਆਪਾਂ ਕਰ ਲਿਆ ਤੇ ਗੱਡੀਆਂ ਨੇ ਤਾਂ ਹੁਣ ਦੇਖੋ ਖੜ ਹੀ ਜਾਣਾ, ਮਤਲਬ ਕਿ ਹਨਾ, ਦੇਖੋ ਖੜ ਜਾਣਾ। Okay, thank you. ਸੋ ਆਪਾਂ ਇੱਧਰ ਵੀ ਖੜ ਜਾਣਾ ਹੈ। ਸੋ ਆਪਾਂ ਸੜਕ ਪਾਰ ਕਰਕੇ ਮਿਲਦੇ ਹਾਂ। ਫੁੱਲ ਦੇਖ ਲਓ ਕਿੰਨੇ ਸੋਹਣੇ ਆ। ਦੇਖਿਆ ਫਿਰ ਆ ਮੇਰੇ ਵਾਸਤੇ ਖੜੀਆਂ ਸੀ ਸਾਰੀਆਂ। ਗਾਇਜ਼ ਗਾਇਜ਼, ਉਹ ਵੈਰੀ ਨਾਈਸ ਰੂਲ। ਤਾਂ ਹੀ ਤਾਂ ਕਨੇਡਾ ਇੰਨਾ ਵਧੀਆ ਲੱਗਦਾ, ਤਾਂ ਹੀ ਕਨੇਡਾ ਇੰਨਾ ਵਧੀਆ ਲੱਗਦਾ ਕਿਉਂਕਿ ਇੱਥੇ ਰੂਲ ਵਧੀਆ ਹੈ। ਇੱਕ ਬਟਨ ਦੱਬਿਆ ਤੇ ਗੱਡੀਆਂ ਸਾਰੀਆਂ ਖੜੀਆਂ, ਕਿਉਂਕਿ ਮੇਨ ਜੀਟੀ ਰੋਡ ਹੈ ਇਹ। ਸੋ ਮੇਰਾ ਅੱਜ ਦਾ ਮੇਨ ਮਕਸਦ ਸੀ ਉਹ ਆਪਣਾ ਘਰ ਆ ਸਾਹਮਣੇ। ਉਹ ਦੇਖੋ ਮੇਰਾ ਸਟੈਂਡ ਪਿਆ, ਉਹ ਆ ਘਰ ਆਪਣਾ ਸਾਹਮਣੇ। ਇੱਥੇ ਗਮਲੇ ਨਹੀਂ ਪਏ, ਧਿਆਨ ਨਾਲ ਦੇਖ ਲਓ ਚੰਗੀ ਤਰ੍ਹਾਂ। ਉੱਥੇ ਮੈਂ ਲਾਈਵ ਕਰਦੀ ਹੁੰਨੀ ਆ। ਆ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ। ਪਹਿਲਾਂ ਇਸ ਬੂਟੇ 'ਚ ਸਾਰੇ ਫੁੱਲ ਸੀ, ਪਰ ਹੁਣ ਇਹ ਪੱਤੇ ਬਣ ਗਏ। ਦੇਖੋ, ਪਹਿਲਾਂ ਫੁੱਲਾਂ ਨਾਲ ਭਰਿਆ ਹੋਇਆ ਸੀ। ਇੱਧਰ ਵੀ ਤੁਹਾਨੂੰ ਦਿਖਾ ਦਿੰਨੀ ਆ, ਪੜੋਸ ਆ ਜੀ ਸਾਡਾ। ਇੱਧਰ ਵੀ ਦੇਖੋ ਫੁੱਲ ਸਾਰੇ ਝੜ ਗਏ। ਪਹਿਲਾਂ ਫੁੱਲਾਂ ਨਾਲ ਭਰਿਆ ਹੋਇਆ ਸੀ, ਫਿਰ ਇਹਦੇ ਪੱਤੇ ਪਤਾ ਨਹੀਂ ਫੁੱਲਾਂ ਚੋਂ ਹੀ ਨਿਕਲਿਆ, ਪਤਾ ਨਹੀਂ ਕਿੱਧਰ ਨੂੰ ਹੈ ਜੀ। ਉਹ ਸਾਹਮਣੇ ਘਰ ਬਣਦਾ, ਮੈਂ ਤੁਹਾਨੂੰ ਉਹ ਦਿਖਾਉਣਾ ਸੀ। ਉੱਥੋਂ ਆਪਾਂ ਸੜਕ ਪਾਰ ਕੀਤੀ। ਆਪਾਂ ਇੱਥੋਂ ਨਹੀਂ ਸੜਕ ਪਾਰ ਕਰ ਸਕਦੇ, ਉੱਥੇ ਸੜਕ ਬਣਿਆ ਹੋਇਆ ਨਾ ਬਟਨ, ਉੱਥੋਂ ਕਰ ਸਕਦੇ ਹਾਂ। ਕੋਈ ਐਸਾ ਘਰ ਨਹੀਂ ਜਿਹਦੇ ਘਰ ਦੇ ਅੱਗੇ ਗਾਰਡਨ ਨਾ ਹੋਵੇ ਤੇ ਜਿਹਦੇ ਘਰ ਦੇ ਅੱਗੇ ਦਰਖਤ ਨਾ ਹੋਵੇ। ਤਾਂ ਹੀ ਤਾਂ ਇੰਨੀ ਸ਼ੁੱਧ ਹਵਾ ਗਾਈਜ਼। ਦੋਸਤੋ, ਮੈਂ ਹੁਣ ਉੱਥੇ ਪਹੁੰਚ ਚੁੱਕੀ ਹਾਂ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਪਰ ਇੱਥੇ ਕੀ ਆ, ਇੱਥੇ ਗੇਟ ਵਗੈਰਾ ਸਾਰੇ ਬੰਦ ਪਏ ਆ। ਔਰ ਦੇਖਦੀ ਹਾਂ ਮੈਂ, ਮੇਰਾ ਜੀ ਹੈ ਕਿ ਮੈਂ ਤੁਹਾਨੂੰ ਇੱਕ ਘਰ ਬਣਦਾ ਦਿਖਾਵਾਂ, ਪਰ ਸਟਾਰਟਿੰਗ ਚੋਂ ਨਹੀਂ ਬਣਾ ਹੋਇਆ ਕਿਉਂਕਿ ਮੈਨੂੰ ਸਟਾਰਟਿੰਗ 'ਚ ਪਤਾ ਹੀ ਨਹੀਂ ਚੱਲਿਆ ਸੀ, ਜਿਵੇਂ ਪਹਿਲਾਂ ਬੇਸਮੈਂਟ ਹਨਾ ਨੀਚੇ, ਔਰ ਦਿਨ 'ਚ ਆਉਂਗੇ ਤਾਂ ਆਹ ਲੌਕ ਖੁੱਲ੍ਹਾ ਹੋਊਗਾ, ਫਿਰ ਆਪਾਂ ਨਾ ਬਣਾ ਸਕਦੇ ਹਾਂ। ਤੁਸੀਂ ਇੱਦਾਂ ਹੀ ਦੇਖ ਲਓ। ਦੇਖੋ, ਅੱਜ ਇਹ ਸੀਮੈਂਟ ਵਗੈਰਾ ਪਾ ਕੇ ਗਏ ਹੋਏ ਆ। ਹੁਣ ਇੱਥੇ ਬਹੁਤ ਸੋਹਣਾ ਪਿਆਰਾ ਜਿਹਾ ਘਰ ਬਣ ਜਾਣਾ, ਜਿਵੇਂ ਉਹ ਸਾਹਮਣੇ ਆ ਨਾ, ਉੱਦਾਂ ਦਾ ਪਿਆਰਾ ਜਿਹਾ ਘਰ ਇੱਥੇ ਬਣ ਜਾਣਾ। ਮੈਂ ਚਾਹੁੰਦੀ ਹਾਂ ਕਿ ਮੇਰੇ ਹੁੰਦੇ ਹੁੰਦੇ ਬਣ ਜਾਵੇ, ਤਾਂ ਕਿ ਆਪਣੇ ਗਾਇਜ਼ ਨੂੰ ਘਰ ਕੰਸਟਰਕਸ਼ਨ ਦਾ ਕੰਮ ਦਿਖਾ ਦੇਵਾਂ। ਮੈਨੂੰ ਬਹੁਤ ਰੀਝ ਹੈ ਕਿ ਮੈਂ ਘਰ ਦਿਖਾਵਾਂ ਔਰ ਮੈਂ ਇਹਨਾਂ ਦੇ ਪਰਮਿਸ਼ਨ ਵੀ ਲੈ ਸਕਦੀ ਹਾਂ ਕਿ ਮੈਂ ਤੁਹਾਡੇ ਘਰ ਦੀ ਸ਼ੂਟਿੰਗ ਕਰਨੀ ਆ। ਔਰ ਮੈਂ ਜਿਸ ਤਰ੍ਹਾਂ ਕਿ ਕੋਈ ਵੀ ਨਵਾਂ ਕੰਮ ਹੋਊਗਾ ਤਾਂ ਆਪਾਂ ਕਰਾਂਗੇ, ਜ਼ਰੂਰ ਕਰਾਂਗੇ। ਔਰ ਜਿਸ ਤਰ੍ਹਾਂ ਕਿ ਹੁਣ ਇਹ ਕਿਆ ਹੋਇਆ ਏ, ਇਹ ਨਿਊਆਂ ਜਿਹੀਆਂ ਤਾਂ ਬਹੁਤ ਤਕੜੀਆਂ ਜ਼ਬਰਦਸਤ ਜਿਹੀਆਂ ਭਰੀਆਂ ਹੋਈਆਂ ਹਨਾ। ਸੋ ਇਹ ਬੇਸਮੈਂਟ ਤੁਹਾਨੂੰ ਪਤਾ ਹੀ ਆ ਕਿ ਨੀਚੇ ਬਣਦੀਆਂ ਇੱਥੇ ਕਨੇਡਾ 'ਚ। ਤੇ ਫਿਰ ਪਤਾ ਕੀ ਹੈ, ਬੇਸਮੈਂਟਾਂ ਬਣਦੀਆਂ ਨੀਚੇ ਹੀ ਆ। ਇਹ ਨੀਚੇ ਬੇਸਮੈਂਟ ਰੈਡੀ ਹੋ ਰਹੀ ਆ, ਬੇਸਮੈਂਟ ਦਾ ਲੈਂਟਰ ਪਿਆ ਹੋਣਾ ਨੀਚੇ ਸਟਾਰਟਿੰਗ 'ਚ। ਤੇ ਇੱਥੇ ਲੌਕ ਲੱਗੇ ਹੋਏ ਨੇ, ਅੰਦਰ ਮੈਂ ਜਾ ਨਹੀਂ ਸਕਦੀ, ਉੱਧਰ ਵੀ ਨਹੀਂ ਜਾ ਸਕਦੀ, ਪਰਮਿਸ਼ਨ ਤੋਂ ਬਿਨਾਂ ਆਪਾਂ ਜਾ ਨਹੀਂ ਸਕਦੇ। ਜਦ ਆਪਾਂ ਪਰਮਿਸ਼ਨ ਲੈ ਲਾਂਗੇ ਤਾਂ ਆਪਾਂ ਤੁਹਾਨੂੰ ਅੰਦਰ ਦਿਖਾ ਦਾਂਗੇ। ਔਰ ਸ਼ਾਮ ਦਾ ਟਾਈਮ ਆ, ਹੁਣ ਕੰਮ ਖਤਮ ਹੋ ਗਿਆ, ਨਹੀਂ ਦਿਨ 'ਚ ਕੰਮ ਹੈਗਾ ਸੀ, ਮੈਨੂੰ ਪਹਿਲਾਂ ਪਤਾ ਹੀ ਨਹੀਂ ਚੱਲਿਆ ਸੀ। ਤੇ ਇਹ ਘਰ ਤੁਹਾਨੂੰ ਆਪਾਂ ਪੂਰਾ ਬਣਦਾ ਦਿਖਾਵਾਂਗੇ, ਤੁਸੀਂ ਦੇਖੀ ਜਾਣਾ। ਸ਼ਾਮ ਦਾ, ਈਵਨਿੰਗ ਦਾ ਟਾਈਮ ਆ। ਆਪਾਂ ਇੱਧਰ ਨੂੰ ਜਾ ਕੇ ਟਰਾਈ ਕਰ ਸਕਦੇ ਹਾਂ। ਗਾਇਸ, ਮਿਲ ਗਈ ਜਗ੍ਹਾ, ਮੈਂ ਇੱਧਰ ਜਾ ਕੇ ਤੁਹਾਨੂੰ ਦਿਖਾ ਸਕਦੀ ਹਾਂ। ਥੋੜ੍ਹਾ ਜਿਹਾ ਹੈ ਤਾਂ ਡਿਫੀਕਲਟ ਕੰਮ, ਬਟ ਆਪਾਂ ਕਰ ਸਕਦੇ ਹਾਂ ਕੰਮ। ਆਹ ਦੇਖੋ, ਇੱਧਰ ਮੈਂ ਆ ਚੁੱਕੀ ਹਾਂ। ਹੁਣ ਤੁਸੀਂ ਦੇਖੋ ਕਿ ਕਿੱਦਾਂ ਬੇਸਮੈਂਟ, ਦੇਖੋ ਧਿਆਨ ਨਾਲ ਦੇਖੋ। ਅੱਜ ਬੇਸਮੈਂਟ ਨੀਚੇ ਲੈਂਟਰ ਜਿਹਾ ਪਿਆ ਏ। ਤੇ ਇਹ ਤੁਹਾਨੂੰ ਪਤਾ ਹੈ ਕਿ ਘਰ ਲੱਕੜੀ ਦੇ ਹੀ ਹੁੰਦੇ ਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕਿ ਘਰ ਲੱਕੜੀ ਦੇ ਹੁੰਦੇ ਆ। ਔਰ ਸਟਾਰਟਿੰਗ 'ਚੋਂ ਇੱਦਾਂ ਹੁੰਦਾ, ਸਰੀਆ ਸੁਰੀਆ ਪਾ ਕੇ, ਡਬਲ ਲੇਅਰ ਆ ਲੱਕੜੀਆਂ ਦੀਆਂ ਪਾ ਕੇ। ਮੈਨੂੰ ਲੱਗਦਾ ਕਿ ਇਹਦੇ ਵਿੱਚ ਨਾ, ਆਹ ਦੇਖੋ, ਜਿਵੇਂ ਆਹ ਮੈਂ ਤੁਹਾਨੂੰ ਦਿਖਾਉਂਦੀ ਇੱਕ ਮਿੰਟ, ਮੇਰਾ ਕੈਮਰਾ ਵੀ ਨਾ ਗਿਰ ਜਾਵੇ ਕਿਤੇ। ਦੇਖੋ ਤੁਸੀਂ, ਡਬਲ ਲੇਅਰ ਕੀਤੀ ਹੋਈ ਆ ਤੇ ਆਹ ਸਰੀਏ ਸੁਰੀਏ ਜੇ ਜ਼ਬਰਦਸਤ ਜੇ ਲਾ ਕੇ ਵਿੱਚ ਮੈਨੂੰ ਲੱਗਦਾ ਨਾ ਇਹਨਾਂ ਦੇ ਸੀਮੈਂਟ ਭਰਿਆ। ਹਾਂ, ਸੀਮੈਂਟ ਭਰਿਆ, ਮੈਨੂੰ ਤਾਂ ਐਂ ਲੱਗਦਾ ਬਸ ਉਹੀ।
ਸੀਮਿੰਟ ਦੀਆਂ ਹੀ ਹੋ ਗਈਆਂ ਫਿਰ, ਲੱਕੜੀ ਪਤਾ ਨਹੀਂ ਫਿਰ ਕਿਉਂ ਲਾਉਂਦੇ ਆ, ਪਤਾ ਨਹੀਂ ਕਾਹਤੇ ਲਾਉਂਦੇ ਆ, ਪਤਾ ਨਹੀਂ ਕਿਆ ਚੱਕਰ ਹੈ ਨਾ, ਠੰਡ ਜ਼ਿਆਦਾ ਹੋਣੇ ਕਰਕੇ। ਕੋਈ ਨਹੀਂ, ਆਪਾਂ ਪੁੱਛਾਂਗੇ। ਦੇਖੋ ਨਾਲ ਨਾਲ ਦੀ ਨਾਲ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ, ਤਾਂ ਹੀ ਤਾਂ ਦੇਖੋ ਸਾਰਾ ਜਿਹੜਾ ਮਿੱਟੀ ਵਗੈਰਾ ਜਦੋਂ ਪਟਾਈ ਹੋਈ ਹੈ ਨਾ, ਉਦੋਂ ਨਹੀਂ ਮੈਂ ਸ਼ੂਟ ਕੀਤਾ ਹੈਗਾ। ਮੈਨੂੰ ਅੱਜ ਘਰਦਿਆਂ ਨੇ ਦੱਸਿਆ, ਮੈਂ ਰੌਲਾ ਪਾਉਂਦੀ ਸੀ ਕਿ ਮੈਨੂੰ ਨਾ ਵਲੌਗ ਬਣਾਉਣਾ ਏ, ਤੇ ਜਦੋਂ ਸਟਾਰਟਿੰਗ 'ਚ ਕ੍ਰੇਨ ਖੜ੍ਹੀ ਸੀ, ਜਦੋਂ ਮੈਨੂੰ ਜਦ ਪੱਟ ਰਹੇ ਸੀ ਉਦੋਂ ਮੈਨੂੰ ਦਿਖਾਉਣਾ ਚਾਹੀਦਾ ਸੀ। ਆ ਦੇਖੋ ਕਵਰ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ ਨਾ, ਦੇਖੀ ਜਾਓ ਗਾਈਜ਼ੋ। ਮੇਰੇ ਹੁੰਦੇ ਤੁਸੀਂ ਸਾਰਾ ਕਨੇਡੇ ਦਾ ਲਾਈਫ ਸਟਾਈਲ ਦੇਖ ਸਕਦੇ ਹੋ। ਮੈਂ ਪੂਰੀ ਕਨੇਡਾ ਤੋਂ ਘੁਮਾ ਨਹੀਂ ਸਕਦੀ ਕਿਉਂਕਿ ਮੈਂ ਇੰਨੀ ਰਿਚ ਤਾਂ ਹੈ ਨਹੀਂ ਕਿ ਮੈਂ ਤੁਹਾਨੂੰ ਸਾਰੀ ਕਨੇਡਾ ਘੁਮਾ ਸਕਾਂ, ਪਰ ਜਿੰਨਾ ਕੁ ਹੋ ਸਕੇ ਤਾਂ ਮੈਂ ਜ਼ਰੂਰ ਦੱਸੀ ਜਾਊਂਗੀ। ਜਿੰਨਾ ਕੁ ਮੈਨੂੰ ਪਤਾ ਚੱਲੀ ਜਾਊਗਾ ਉਨਾ ਕੁ ਆਪਣੇ ਗਾਈਜ਼ਾਂ ਨੂੰ ਦੱਸੀ ਜਾਣਾ ਹੈ। ਇਹ ਬਣਦਾ ਕੀ ਹੈ ਇਹ ਕੋਈ ਪਤਾ ਨਹੀਂ ਹੈਗਾ, ਇਹ ਆਪਾਂ ਹਾਂ ਕਰ ਲਾਂਗੇ ਪਤਾ, ਕੋਈ ਚੱਕਰ ਨਹੀਂ ਹੈਗਾ। ਬਸ ਤੁਸੀਂ ਦੇਖੋ ਕਿ ਇਹ ਮਤਲਬ ਕਿ ਜਿਵੇਂ ਆਪਣਾ ਫਸਟ ਫਲੋਰ ਹੁੰਦਾ ਨਾ, ਇਹ ਬੇਸਮੈਂਟ ਫਲੋਰ ਰੈਡੀ ਹੋ ਰਿਹਾ ਹੈ ਔਰ ਪੂਰਾ ਮੈਨੂੰ ਲੱਗਦਾ ਬਹੁਤ ਜ਼ਬਰਦਸਤ ਜਿਹਾ ਘਰ ਬਣੂਗਾ, ਵੱਡਾ ਘਰ ਬਣੂਗਾ। ਉੱਪਰੋਂ ਫਿਰ ਇੱਕ ਹੋਰ ਫਲੋਰ ਬਣੂਗਾ ਤੇ ਉੱਪਰ ਫਿਰ ਇੱਕ ਹੋਰ ਬਣੂਗਾ, ਯਾਨੀ ਤਿੰਨ ਮੰਜ਼ਿਲਾ ਹੀ ਇੱਥੇ ਬਣਾ ਸਕਦੇ ਆ ਘਰ। ਇਹ ਆਪਾਂ ਤੁਹਾਨੂੰ ਪੂਰਾ ਇਸ ਘਰ ਦੀ ਪਾਰਟ 1 ਵੀਡੀਓ ਦਾ ਨਾਮ ਆਪਾਂ ਰੱਖਾਂਗੇ ਪਾਰਟ 1 ਕੰਸਟਰਕਸ਼ਨ ਦਾ ਘਰ। ਕੰਸਟਰਕਸ਼ਨ ਦਾ ਘਰ ਮਤਲਬ ਕਿ ਕੰਸਟਰਕਸ਼ਨ ਦਾ ਕੰਮ ਚੱਲਦਾ ਹੈ, ਘਰ ਬਣਦਾ ਹੈ। ਜਿਹੜੇ ਘਰ ਦੀ ਵੀਡੀਓ ਬਣਾ ਰਹੀ ਹਾਂ ਮੈਂ ਉਹਦਾ ਪਾਰਟ 1 ਰੱਖੂੰਗੀ, ਕੰਸਟਰਕਸ਼ਨ ਪਾਰਟ 1। ਓਕੇ ਗਾਇਜ਼, ਨਹੀਂ ਤਾਂ ਤੁਸੀਂ ਮੈਨੂੰ ਟਾਈਟਲ ਮੈਨੂੰ ਤੁਸੀਂ ਦੇ ਦਿਓ ਕਿਉਂਕਿ ਕਈ ਵਾਰ ਮੇਰਾ ਦਿਮਾਗ ਜਿਹਾ ਕੰਮ ਨਹੀਂ ਕਰਦਾ ਹੈਗਾ। ਤੁਸੀਂ ਦੇਖੀ ਜਾਓ। ਅੱਜ ਇੱਥੇ ਸਾਰਾ ਦਿਨ ਮਸ਼ੀਨ ਚੱਲੀ ਹੈ। ਦੇਖੋ ਮਿੱਟੀ ਉੱਡਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰਾ ਬਾਹਰ। ਇਹ ਨਹੀਂ ਕਿ ਆਪਾਂ ਸੜਕਾਂ 'ਤੇ ਇੰਡੀਆ ਵਾਂਗੂ ਸੜਕਾਂ 'ਤੇ ਵੀ ਹਾਂ ਜੀ ਸਾਡਾ ਘਰ ਪੈਂਦਾ ਜੀ, ਅਸੀਂ ਉੱਥੇ ਢੇਰੀ ਕਰ ਦਈਏ। ਨੋ ਨੋ ਜੀ, ਬਿਲਕੁਲ ਵੀ ਨਹੀਂ। ਅੰਦਰ ਸਾਰੀ ਸਾਫ ਸੁਵਿਧਾ, ਕਵਰ ਦੇਖੋ ਮਿੱਟੀ ਵੀ ਕਵਰ ਕੀਤੀ ਹੋਈ ਹੈ ਇਹਨਾਂ ਨੇ। ਆਪਾਂ ਹੋਰ ਤੁਹਾਨੂੰ ਇੱਧਰ ਜਾ ਕੇ ਦਿਖਾ ਦਿੰਦੇ ਹਾਂ, ਦੇਖੀ ਜਾਓ ਤੁਸੀਂ। ਉਹਦਾ ਪੁਰਾਣਾ ਘਰ ਸੀ ਇੱਥੇ, ਉਹਨੂੰ ਨਾ ਕਰਕੇ ਢਾਹ ਢੂ ਕੇ। ਮੇਰੀ ਪੰਜਾਬੀ ਭਾਸ਼ਾ, ਮੈਂ ਆਪਣੀ ਪੰਜਾਬੀ ਭਾਸ਼ਾ ਗਾਇਸ ਥੋੜ੍ਹੀ ਛੱਡਣੀ ਆ ਆਪਣੀ ਤਾਂ। ਅਸੀਂ ਆਪਣੀ ਪੰਜਾਬੀ ਭਾਸ਼ਾ ਹੀ ਬੋਲਣੀ ਆ। ਤਾਂ ਹੁਣ ਦੇਖੋ ਇੰਨਾ ਕੁ ਤਾਂ ਤੁਸੀਂ ਦੇਖ ਲਿਆ, ਠੀਕ ਆ, ਦੇਖ ਲਓ ਚੰਗੀ ਤਰ੍ਹਾਂ ਦੇਖ ਲਓ। ਬਾਕੀ ਹੁਣ ਨੈਕਸਟ ਵਲੋਗ ਮੈਂ ਲੈ ਕੇ ਆਉਂਗੀ ਜਦੋਂ ਅਗਲਾ ਹੁਣ ਪੋਰਸ਼ਨ ਕੀ ਹੋਊਗਾ ਮੈਂ ਦੱਸੀ ਜਾਊਂਗੀ ਤੁਹਾਨੂੰ। ਤੇ ਹੁਣ ਨਾਲੇ ਮੈਂ ਵਾਕ ਤਾਂ ਤੁਹਾਨੂੰ ਪਤਾ ਕਿ ਮੈਂ ਰੋਜ਼ ਕਰਦੀ ਹਾਂ। ਆ ਹੁਣ ਦੇਖੋ ਗਾਈਜ਼, ਹੁਣ ਇੱਥੇ ਨਾ ਟਾਈਮ ਹੋ ਗਿਆ ਏ, ਕੈਨੇਡਾ 'ਚ ਟਾਈਮ ਹੋ ਗਿਆ ਸ਼ਾਮ ਦੇ 7 ਵਜ, 7:30 ਵੱਜ ਗਏ। ਧੁੱਪ ਦੇਖੋ ਕਿੰਨੀ ਸੋਹਣੀ, ਉਹ ਡੈਲਟਾ ਰਾਈਜ਼ ਬਿਲਡਿੰਗ ਆ ਸਾਹਮਣੇ। ਤੇ ਮੈਂ ਹੁਣ ਚੱਲੀ ਹਾਂ ਵਾਕ ਕਰਨ ਤੇ ਰਸਤੇ ਵਿੱਚ ਮੈਨੂੰ ਕੋਈ ਵਧੀਆ ਕੋਈ ਸੀਨ ਦਿਖੂ ਤਾਂ ਮੈਂ ਉਹ ਜ਼ਰੂਰ ਤੁਹਾਨੂੰ ਦੱਸੂੰਗੀ। ਹੁਣ ਆਪਾਂ ਚੱਲਦੇ ਹਾਂ। ਮੈਨੂੰ ਹੁਣ ਸੜਕ ਪਾਰ ਕਰਨੀ ਆ। ਮੈਂ ਹੁਣ ਉਹ ਇੱਥੇ ਸੜਕ ਬਿਲਕੁਲ ਨਹੀਂ ਪਾਰ ਕਰ ਸਕਦੀ, ਕਿਉਂਕਿ ਜਿੱਥੇ ਸੜਕ ਦਾ ਬਣਿਆ ਹੋਇਆ ਏ ਉੱਥੇ ਹੀ ਆਪਾਂ ਸੜਕ ਪਾਰ ਕਰ ਸਕਦੇ ਹਾਂ। ਉੱਥੇ ਬਣਿਆ ਹੋਇਆ, ਉੱਥੇ ਆਪਾਂ ਸੜਕ ਪਾਰ ਕਰਾਂਗੇ। ਔਰ ਤੁਹਾਨੂੰ ਮੈਪਲ ਲੀਫ ਵੀ ਦਿਖਾ ਦਿੰਦੀ ਹਾਂ, ਜੋ ਮੇਰਾ ਫੇਵਰੇਟ ਆ ਬਹੁਤ। ਗਾਇਜ਼, ਮੈਂ ਥੋੜਾ ਜ਼ਿਆਦਾ ਹੀ ਨਹੀਂ ਬੋਲਦੀ, ਫਿਰ ਮੈਂ ਥੱਕ ਜਾਂਦੀ ਹਾਂ। ਹੈਲੋ ਗਾਇਸ, ਹੈਲੋ ਬੇਟਾ, ਕੈਸੇ ਹੋ? How are you? How are you? ਦੇਖੋ ਮੈਪਲ ਲੀਫ ਆ, ਕਿੰਨਾ ਪਿਆਰਾ ਹੈ, ਹਨਾ? ਮੈਂ ਤੁਹਾਨੂੰ ਦਿਖਾ ਦਿੰਦੀ, ਦੇਖੋ ਇਹ ਮੈਨੂੰ ਬਹੁਤ ਪਿਆਰਾ ਲੱਗਦਾ ਏ। ਹਾਂ, ਦੇਖੋ ਕਿੰਨਾ ਪਿਆਰਾ ਲੱਗਦਾ ਨਾ। ਹਾਂ, ਇਹਨੂੰ ਬਹੁਤ ਪਿਆਰਾ ਲੱਗਦਾ। ਬੱਚੇ ਸ਼ਰਮਾਉਂਦੇ ਬਹੁਤ ਇੱਥੇ। ਉਹਦੀ ਮੰਮਾ ਨੇ ਕਿਹਾ ਗੁੱਡ। ਗਾਇਸ, ਜਿਹੜੀ ਮੈਂ ਈਵਨਿੰਗ ਵਾਕ ਕਰਦੀ ਆ, ਮੈਂ ਉਧਰੋਂ ਆਉਂਦੀ ਹੁੰਦੀ ਆ। ਦੇਖੋ, ਕੰਸਟਰਕਸ਼ਨ ਦੀ ਵੀਡੀਓ ਬਣਾਉਣੀ ਸੀ, ਇਸ ਕਰਕੇ ਮੈਂ ਇਸ ਸਾਈਡ ਹੋ ਗਈ। ਸੋ ਹੁਣ ਫਿਰ ਪਹਿਲਾਂ ਤਾਂ ਮੈਂ ਅਗਰ ਮੈਨੂੰ ਅੱਧੇ ਘੰਟੇ ਦੀ ਸੈਰ ਕਰਨੀ ਆ, ਫਿਰ ਤਾਂ ਮੈਂ ਇੱਥੋਂ ਮੁੜ ਜਾਣਾ, ਇੱਕ ਮੋੜ ਇੱਥੇ ਆ। ਅਗਰ ਮੈਨੂੰ 45 ਮਿੰਟ ਜਾਂ ਘੰਟੇ ਦੀ ਸੈਰ ਕਰਨੀ, ਫਿਰ ਅਗਲਾ ਮੋੜ। ਤੇ ਅੱਜ ਆਪਾਂ ਕਰਾਂਗੇ 45 ਮਿੰਟ ਦੀ ਸੈਰ, ਵਾਕ, ਓਕੇ। ਤੋ ਇੱਧਰ ਜਾ ਕੇ ਆਪਣਾ ਵੀ, ਇੱਧਰ ਜਾ ਕੇ ਵੀ ਘਰ ਹੀ ਆ ਬਸ। ਸੋ ਆਹ ਦੇਖੋ ਇੱਧਰ, ਉੱਧਰ ਮੈਂ ਇਸ ਪਾਸੇ ਗਈ ਸੀ ਜਦੋਂ ਗਾਰਬੇਜ ਦੀ ਵੀਡੀਓ ਬਣਾਈ ਸੀ ਨਾ ਜਦੋਂ। ਹੁਣ ਆਪਾਂ ਸਿੱਧਾ ਜਾਂਦੇ ਹਾਂ, ਸੜਕ ਨਹੀਂ ਮੈਂ ਪਾਰ ਕਰ ਸਕਦੀ। ਹੁਣ ਮੈਂ ਤੁਹਾਨੂੰ ਕਿੰਨੀ ਵਾਰੀ ਦੱਸਾਂ, ਦੇਖੋ ਇਹ ਬਿਲਕੁਲ ਨਹੀਂ ਸਫਾਈ ਕਰਦੇ ਹੈਗੇ। ਮੈਨੂੰ ਦੇ ਦਿਓ ਦਾਤੀ ਦੂਤੀ ਚ, ਮੈਂ ਕਰ ਦਿੰਦੀ ਆ। ਤੇ ਇੱਕ ਮਸ਼ੀਨ ਜੀ ਦੇ ਦਿਓ ਮੈਨੂੰ, ਫ੍ਰੀ ਦੀ ਕਰੂੰਗੀ, ਮੈਨੂੰ ਕੋਈ ਡਾਲਰ ਨਹੀਂ ਚਾਹੀਦਾ ਹੈਗਾ, ਕਿਉਂਕਿ ਗਾਰਡਨਿੰਗ ਮੇਰਾ ਫੇਵਰੇਟ ਕੰਮ ਆ ਬਹੁਤ। ਇੱਥੇ ਮੈਨੂੰ ਦਿਖ ਜਾਂਦਾ ਨਾ ਵੀ ਹਾਂ। ਗਾਇਸ, ਦੇਖੋ ਕਿੰਨੇ ਸੋਹਣੇ ਫੁੱਲ, ਕਿੰਨੇ ਸੋਹਣੇ ਲੱਗੇ ਹੋਏ ਆ, ਹਨਾ? ਕੋਈ ਇਹੋ ਜਿਹਾ ਘਰ ਹੈ ਹੀ ਨਹੀਂ ਕਿ ਜਿੱਥੇ ਦਰਖਤ ਨਾ ਹੋਵੇ। ਦੇਖੋ ਦਰਖਤ, ਤੁਸੀਂ ਦਰਖਤ ਦੇਖੋ ਗਾਇਸ, ਦਰਖਤ। ਜੈਕਟ ਪਾਈ ਹੋਈ ਹੈ ਮੈਂ, ਜੈਕਟ। ਕਿੰਨੀ ਹਾਰਡ ਲੱਕੜ ਆ, ਦੇਖੋ ਹਾਰਡ ਲੱਕੜ। ਦੇਖੋ ਸਾਹਮਣੇ ਵੀ ਕਿੰਨਾ ਸੋਹਣਾ ਕਿਸੇ ਦਾ ਘਰ ਆ ਨਾ। ਘਰ ਸਾਰਿਆਂ ਦੇ ਪਿਆਰੇ ਆ, ਸੋਹਣੇ ਆ।
ਪਰਮਾਤਮਾ ਸਭ ਨੂੰ ਘਰ ਜ਼ਰੂਰ ਦੇਵੇ ਇੱਕ, ਚਾਹੇ ਛੋਟਾ ਚਾਹੇ ਵੱਡਾ ਹੈ, ਛੱਤ ਜ਼ਰੂਰ ਦੇਵੇ ਪਰਮਾਤਮਾ। ਮੈਂ ਇਹੀ ਅਰਦਾਸ ਕਰਦੀ ਹਾਂ ਕਿ ਸਭ ਦੇ ਸਿਰ ਤੇ ਛੱਤ ਜ਼ਰੂਰ ਹੋਵੇ। ਦੇਖੋ ਗਾਇਜ਼, ਹੁਣ ਮੈਂ ਉੱਥੋਂ ਸੜਕ ਪਾਰ ਕਰਨੀ ਆ ਤੇ ਸੜਕ ਪਾਰ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕਿੱਧਰ ਜਾਣਾ ਹੈ। ਫਿਰ ਮੈਂ ਸਿੱਧੀ ਜਿਹੜੀ ਵਾਟ ਆ, ਸਿੱਧਾ ਜਾਈ ਜਾਣਾ, ਕੋਈ ਪ੍ਰੋਬਲਮ ਨਹੀਂ। ਪਾਰਕਾਂ ਵੀ ਹੈਗੀਆਂ ਪਰ ਪਾਰਕ 'ਚ ਜਾਣੇ ਦੀ ਲੋੜ ਨਹੀਂ, ਇੱਧਰ ਨੂੰ ਥੋੜ੍ਹਾ ਟਾਈਮ ਜਿਹਾ ਸੈੱਟ ਹੋ ਜਾਂਦਾ। ਪਹਿਲਾਂ ਤਾਂ ਆਪਾਂ ਸੜਕ ਪਾਰ ਕਰ ਲਈਏ। ਲਓ ਗਾਇਜ਼, ਆਪਾਂ ਕਰ ਲਈਏ, ਸੜਕ ਕ੍ਰੋਸ ਕਰ ਲਈਏ। ਮੁੱਖ ਮੇਨ ਚੌਂਕ ਆ ਵੀ, ਯਾਨੀ ਕਿ ਮੇਨ ਇੰਟਰਸੈਕਸ਼ਨ। ਇੱਥੇ ਚੌਂਕ ਕਹਿ ਦਿੰਦੇ ਆ, ਸੌਰੀ, ਇੱਥੇ ਇੰਟਰਸੈਕਸ਼ਨ ਕਹਿ ਦਿੰਦੇ ਆ, ਇੱਥੇ ਚੌਂਕ ਨਹੀਂ ਕਹਿੰਦੇ, ਇੰਡੀਆ 'ਚ ਚੌਂਕ ਕਹਿੰਦੇ। ਦੇਖੋ ਸਾਹਮਣੇ ਬੱਸ ਖੜੀ ਆ। ਇਹ ਫੁੱਲਾਂ ਦੀ ਤਾਂ ਮੈਂ ਫੈਨ ਆ, ਕੀ ਕਰਾਂ, ਇਹਨਾਂ ਫੁੱਲਾਂ ਨੂੰ ਛੇੜੇ ਬਿਨਾਂ ਮੇਰੇ ਤੇ ਰਿਹਾ ਨਹੀਂ ਜਾਂਦਾ। ਹੁਣ ਮੈਂ ਇਹਨਾਂ ਨੂੰ ਛੇੜ ਕੇ ਜਾਊਂਗੀ। 1 2 3, ਓਹੋ ਕਿਆ ਬਾਤ ਹੈ, ਓਏ ਹੋਏ ਓਏ ਹੋਏ, ਨੀ ਮੈਂ ਮਰ ਜਾਂ, ਹਾਏ। ਠੀਕ ਹੈ ਜੀ, ਹੁਣ ਮੈਂ ਸਿੱਧਾ ਜਾਈ ਜਾਣਾ, ਸਿੱਧਾ ਜਾਈ ਜਾਣਾ। ਮਤਲਬ ਕਿ ਕਹਿਣ ਦਾ ਮਤਲਬ ਇਹ ਕਿ ਮਤਲਬ ਕਿਆ ਇਹ ਹੁਣ ਤੁਹਾਨੂੰ ਪਤਾ, ਮਤਲਬ ਕਿ ਮੈਂ ਸਿੱਧਾ ਜਾਣਾ ਹੈ ਤੇ ਬਹੁਤ ਦੂਰ ਤੱਕ ਜਾਣਾ ਹੈ। ਵੱਡਾ ਚੱਕਰ ਹੋ ਜਾਂਦਾ ਇੱਥੇ। ਉਹ ਫਲਾਵਰ ਮੈਂ ਹਿਲਾਏ ਸੀ। ਸੋ ਦੋਸਤੋ, ਹੁਣ ਮੈਂ ਥੋੜ੍ਹਾ ਮਿਊਜ਼ਿਕ ਸੁਣ ਲੈਂਦੀ ਹਾਂ, ਕਿਉਂਕਿ ਮੈਂ ਹੁਣ ਸਾਰਾ ਤਾਂ ਵਲੋਗ ਬਣਾਉਂਗੀ ਨਹੀਂ। ਡੇਲੀ ਮੇਰੀ ਈਵਨਿੰਗ ਦੀ ਵਾਕ ਆ, ਡੇਲੀ ਹੁੰਦੀ ਹੈ ਇਹ। ਮਾਰਚ ਦੇ ਮਹੀਨੇ 'ਚ ਨਹੀਂ ਮੈਂ ਕਰੀ ਸੀ, ਹੁਣ ਵੈਦਰ ਵਧੀਆ ਹੋਇਆ ਤਾਂ ਮੈਂ ਹੁਣ ਸ਼ੁਰੂ ਕਰਤੀ। ਤੇ ਮੈਂ ਹੁਣ ਥੋੜ੍ਹਾ ਸੌਂਗ ਜੇ ਸੁਣੂੰਗੀ ਆਪਣਾ। ਫੋਨ ਨੂੰ ਆਪਾਂ ਜੈਕਟ 'ਚ ਪਾ ਦੇਣਾ ਤੇ ਬਾਕੀ ਤੁਹਾਨੂੰ ਮੈਂ ਜਦੋਂ ਮੁੜੂੰਗੀ ਨਾ, ਉਦੋਂ ਮੈਂ ਤੁਹਾਨੂੰ ਇੱਕ ਸ਼ਾਰਟ ਫੇਰ ਲੈ ਲਾਂਗੀ। ਜਿੱਧਰ ਨੂੰ ਮੈਂ ਜਾਣਾ ਤੇ ਮੈਂ ਤੁਹਾਨੂੰ ਦੱਸ ਦੂੰਗੀ। ਤੁਹਾਨੂੰ ਤਾਂ ਦੇਖੋ ਦੱਸਣਾ ਹੀ ਪੈਂਦੀਆਂ ਸਾਰੀਆਂ ਗੱਲਾਂ ਕਿ ਜਸਵਿੰਦਰ ਭੰਗੂ ਨੇ ਸੈਰ ਕਰੀ ਔਰ ਕਿੱਥੇ ਕਰੀ, ਕਿੰਨੇ ਵਜੇ ਕਰੀ। ਲੁਕੋ ਕੇ ਕੀ ਕਰਨਾ ਜ਼ਿੰਦਗੀ ਨੂੰ, ਦੱਸ ਕੇ ਜੀਓ। ਪਤਾ ਨਹੀਂ ਕਿੰਨੀ ਕੀ ਜ਼ਿੰਦਗੀ ਹੈ, ਕਿੰਨੀ ਕੀ ਨਹੀਂ। ਹੱਸ ਕੇ ਜੀਓ, ਖੁਸ਼ ਰਹਿ ਕੇ ਜੀਓ ਔਰ ਆਪਣੀ ਮਨ ਮਰਜ਼ੀ ਨਾਲ ਜੀਓ ਗਾਇਸ। ਲੋਕਾਂ ਦੀ ਗੱਲਾਂ ਵਿੱਚ ਨਾ ਆਇਆ ਕਰੋ। लोगों का काम है कहना, सबसे बड़ा रोग क्या कहेंगे लोग। ਕਿਹੜੀਆਂ ਚੱਕਰਾਂ 'ਚ ਪੈ ਜਾਂਦੇ ਆਪਾਂ? ਲੋਕ ਤਾਂ ਆਏ ਜਾਂਦੇ ਆ, ਆਡੀਅੰਸ ਚਾਹੀਦੀ ਹੈ ਥੋੜ੍ਹੀ ਨੱਚਣੇ ਮੱਚਣੇ ਜਿਹੀ ਵਾਲੀ ਵੀ ਥੋੜ੍ਹੀ ਜਿਹੀ ਚਾਹੀਦੀ ਹੁੰਦੀ, ਤਾਂ ਹੀ ਜ਼ਿੰਦਗੀ ਜੀਣ ਦਾ ਨਜ਼ਾਰਾ ਤਾਂ ਹੀ ਆ। ਜਦੋਂ ਅਸੀਂ ਲੰਘ ਜਾਈਏ ਨਾ ਤਾਂ ਬਾਅਦ 'ਚ ਸਾਡੀਆਂ ਗੱਲਾਂ ਹੋਣ, ਹਨਾ ਵੀ ਹਾਂ, ਚੁਗਲੀਆਂ ਕਹਿੰਦੇ ਜਿਹਨੂੰ।
ਵੀ ਜਿਹੜੀ ਮਹਿਫਿਲ 'ਚ ਅਸੀਂ ਬੈਠੇ ਆ, ਜਦੋਂ ਉੱਠ ਕੇ ਅਸੀਂ ਬਾਹਰ ਜਾਈਏ ਤਾਂ ਬਾਅਦ 'ਚ ਸਾਡੀਆਂ ਗੱਲਾਂ ਹੋਣ। ਇਹ ਆਮ ਤੌਰ ਤੇ ਸਾਰਿਆਂ ਨਾਲ ਹੀ ਹੁੰਦਾ। ਤੇ ਥੋੜ੍ਹੀ ਆਡੀਅੰਸ ਗੱਲਾਂ ਕਰਨੇ ਵਾਲੀ ਵੀ ਚਾਹੀਦੀ ਆ ਵੀ ਹਾਂ ਕਰੋ ਜੀ। बातें उनकी होती हैं जिनमें कोई बात होती है, ਮੇਰੇ ਭੰਗੂ ਸਾਹਿਬ ਕਹਿੰਦੇ ਹੁੰਦੇ। ਠੀਕ ਹੈ ਜੀ, ਉਹਦੀਆਂ ਗੱਲਾਂ ਵੀ ਆਪਾਂ ਤੁਹਾਡੇ ਨਾਲ ਸਾਰੀਆਂ ਜ਼ਿਕਰ ਕਰਿਆ ਕਰਾਂਗੇ। ਤੇ ਹੁਣ ਆਪਾਂ ਮਿਊਜ਼ਿਕ ਸੁਣਦੇ ਗਾਇਸ। ਠੰਡ ਆ ਨਾ ਦੋਸਤੋ, ਠੰਡ ਇਸ ਕਰਕੇ ਮੈਂ ਸਿੱਧਾ ਜਾਣਾ। ਤੁਰ ਕੇ ਆਪਣੀ ਧੁਨ ਵਿੱਚ ਜਾ ਰਹੇ। ਗੱਡੀ ਵਾਲੇ ਨੂੰ ਪਤਾ ਹੈ ਕਿ ਮੈਂ ਲੰਘਣਾ ਹੈ ਤਾਂ ਉਹ ਆਪੇ ਰੁਕ ਗਏ। ਮੈਨੂੰ ਯਾਨੀ ਕਿ ਮੈਨੂੰ ਨਹੀਂ ਰੁਕਣਾ ਪੈਂਦਾ। ਮੈਂ ਕਿੰਨੀ ਵਾਰੀ ਦੱਸਾਂ ਕਿ ਗੱਡੀਆਂ ਨੂੰ ਰੁਕਣਾ ਪੈਂਦਾ ਹੈ, ਮੈਨੂੰ ਇਕੱਲੀ ਨੂੰ ਨਹੀਂ, ਸਾਰੇ ਜਿੰਨੇ ਵੀ ਮਤਲਬ ਕਿ ਸੜਕ ਕ੍ਰੋਸ ਕਰਦੇ ਆ, ਗੱਡੀ ਵਾਲੇ ਆਪ ਦੇਖ ਕੇ ਰੁਕ ਜਾਂਦੇ ਆ। ਇੰਨੇ ਸਿਆਣੇ ਆ, ਆਏ ਤਾਂ ਹੋਏ ਇੰਡੀਆ ਤੋਂ ਹੀ ਆ, ਪਰ ਇੱਥੇ ਆ ਕੇ ਬਹੁਤ ਜ਼ਿਆਦਾ ਸਿਆਣੇ ਬਣ ਜਾਂਦੇ ਆ। ਕਨੇਡਾ ਬੰਦੇ ਬਣਾ ਦਿੰਦਾ ਬੰਦੇ ਗਾਇਸ, ਵਿਗੜੇ ਤਿਗੜਿਆਂ ਨੂੰ ਨਾ, ਸਮਝ ਰਹੇ ਨਾ ਮੈਂ ਕੀ ਕਹਿ ਰਹੀ ਹਾਂ, ਸਿੱਧੇ ਕਰ ਦਿੰਦਾ ਸਾਰਿਆਂ ਨੂੰ। ਨਹੀਂ, ਆਪਾਂ ਤਾਂ ਆਲਰੇਡੀ ਹੈ ਹੀ ਸਿੱਧੇ, ਆਪਾਂ ਤਾਂ ਬਹੁਤ ਸਾਊ ਅੱਛੇ ਜਿਹੇ ਸਾਈਡ 'ਚ ਤੁਰੇ ਜਾ ਰਹੇ, ਆਪਾਂ ਤਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਹੈਗੇ। ਦੇਖੋ ਬੱਚੇ ਸਟਰੋਲਰ ਵੀ, ਜਿਸ ਤਰ੍ਹਾਂ ਬੱਚੇ ਸਕੂਟਰ ਚਲਾਉਂਦੇ ਉਹਨਾਂ ਵਾਸਤੇ ਸਾਰੀ ਸੁੱਖ ਸੁਵਿਧਾ, ਵੀਲ ਚੇਅਰ ਵਾਲੇ ਵੀ ਹੁੰਦੇ ਨਾ ਕਈ, ਤੇ ਉਹ ਵੀ ਸਾਈਡ ਸਾਈਡ 'ਚ ਜਾਈ ਜਾਂਦੇ, ਕੋਈ ਪ੍ਰੋਬਲਮ ਨਹੀਂ। ਤੁਸੀਂ ਗ੍ਰੀਨਰੀ ਦੇਖੋ, ਗ੍ਰੀਨਰੀ। ਇਹ ਮੇਰੀ ਡੇਲੀ ਦੀ ਵਾਕ ਆ। ਹੁਣ ਮੈਂ ਡੇਲੀ ਦੀ ਵਾਕ ਨਹੀਂ ਬਣਾਉਂਦੀ ਹੈਗੀ। ਅੱਜ ਵੀ ਮੈਂ ਉਸ ਕੰਸਟਰਕਸ਼ਨ ਦੇ ਕੰਮ ਕਰਕੇ ਮੈਂ ਵੀਡੀਓ ਸ਼ੂਟ ਕੀਤੀ ਆ। ਇੰਨਾ ਕੁ ਚੱਕਰ ਮੇਰਾ ਡੇਲੀ ਦਾ ਹੁੰਦਾ ਏ, ਮਾਰ ਲਈਦਾ ਏ, ਵਾਕ ਕਰ ਲਈਦੀ ਹੈ। ਸੋਹਣਾ ਜਿਹਾ ਬੇਬੀ ਆ ਰਿਹਾ, ਉਹ ਵੀ ਤੁਹਾਨੂੰ ਆਪਾਂ ਸ਼ਾਹੀ ਜ਼ਿੰਦਗੀ ਕਹਿ ਦਿੰਦੇ ਹੁੰਦੇ ਹਾਂ।
ਬਹੁਤ ਸੋਹਣੀ ਜ਼ਿੰਦਗੀ ਬੱਚਿਆਂ ਦੀ ਦਾ, ਖਾਸ ਕਰਕੇ ਬਹੁਤ ਸੋਹਣੀ ਜ਼ਿੰਦਗੀ, ਸਾਰਿਆਂ ਦੀ ਸੋਹਣੀ ਹੈ। ਦੇਖੋ ਫਲਾਵਰ ਦੇਖੋ ਤੁਸੀਂ। ਬਸ ਉਹ ਜਿੱਥੇ ਗ੍ਰੀਨ ਲਾਈਟ ਦਿਖਦੀ ਉੱਥੇ ਮੈਂ ਟਰਨ ਕਰਨਾ। ਮੈਂ ਗਾਣੇ ਸੁਣ ਰਹੀ ਹਾਂ, ਤੁਹਾਨੂੰ ਤਾਂ ਸੁਣ ਨਹੀਂ ਰਹੇ, ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਗਾਣੇ ਕਿਹੜੇ ਸੁਣ ਰਹੀ ਹਾਂ। ਮੈਂ ਗਾਣੇ ਹਿੰਦੀ ਸੁਣਦੀ ਹੁੰਦੀ ਹਾਂ, ਓਲਡ Song ਬਹੁਤ ਸੋਹਣੇ ਲੱਗਦੇ ਆ। ਲੋ ਜੀ, ਹੁਣ ਆਪਣਾ ਠੰਡ ਆ ਨਾ ਗਾਇਸ, ਠੰਡ ਬਹੁਤ ਠੰਡ ਆ, ਬਹੁਤ ਠੰਡੀ ਠੰਡੀ ਹਵਾ ਚੱਲਦੀ ਆ, ਇਸ ਕਰਕੇ ਮੈਂ ਕਵਰ ਕੀਤਾ ਹੋਇਆ ਮੂੰਹ। ਤੇ ਦੇਖੋ ਤਾਂ ਸਹੀ ਤੁਸੀਂ, ਦੇਖੋ ਕਿੰਨਾ ਸੋਹਣਾ ਹਨਾ, ਨਵਾਂ ਨਵਾਂ ਹੀ ਕੰਮ ਹੋਇਆ, ਜਿੱਥੇ ਖੱਡੇ ਖੁੱਡੇ ਜਿਹੇ ਜਦੇ ਭਰ ਦਿੰਦੇ ਆ। ਤੇ ਹੁਣ ਮੈਂ ਸਿੱਧਾ ਨਹੀਂ ਜਾਣਾ ਹੈਗਾ, ਮੈਂ ਹੁਣ ਇੱਧਰ ਨੂੰ ਟਰਨ ਕਰਨਾ। ਜਦੋਂ ਇੱਧਰ ਨੂੰ ਆਪਾਂ ਜਾਂਦੇ ਨਾ, ਚੜ੍ਹਾਈ ਬਹੁਤ ਆ, ਇੱਥੇ ਥੱਕ ਜਾਂਦੇ ਆ। ਤੇ ਇੱਧਰ ਥੋੜ੍ਹਾ ਥੋੜ੍ਹਾ ਨਾ ਚੜ੍ਹਾਈ ਜਿਹੀ ਆ, ਥੋੜ੍ਹੀ ਚੜ੍ਹਾਈ ਜਿਹੀ, ਇੱਥੇ ਥੋੜ੍ਹਾ ਜਿਹਾ ਥੱਕ ਜੇ ਜਾਂਦੇ ਆ। ਤੇ ਠੀਕ ਆ ਗਾਇਸ, ਚੜ੍ਹਾਈ ਆ ਬਹੁਤ ਬਹੁਤ, ਸਾਹ ਵੀ ਚੜ੍ਹ ਰਿਹਾ ਹੈ। ਦੇਖੋ ਦੋਸਤੋ, ਦਰਖਤ ਦੇਖੋ ਤੁਸੀਂ। ਜੇ ਆਪਾਂ ਕਹੀਏ ਕਿ ਗੰਦ ਪੈਂਦਾ ਹੈ ਨਾ ਪੱਤਿਆਂ ਦਾ, ਇੱਥੇ ਗੰਦ ਦਾ ਵੀ ਬੰਦੋਬਸਤ ਸਰਕਾਰਾਂ ਨੇ ਕੀਤਾ ਹੋਇਆ। ਤੇ ਇੱਥੇ ਦਰਖਤਾਂ ਨੂੰ ਬਹੁਤ ਪਿਆਰ ਕਰਦੇ ਆ ਸਾਰੇ। ਆਹ ਵੀ ਬੀਬਾ ਗਾਣੇ ਸੁਣਦੀ ਜਾ ਰਹੀ ਆ, ਇਹਨੂੰ ਕਿਹੜਾ ਸਮਝ ਆਇਆ ਮੈਂ ਕੀ ਕਿਹਾ ਹੈ ਨਾ। ਸੋ ਸੜਕ ਫੇਰ ਆ ਗਈ। ਇਹ ਮੇਨ ਨਹੀਂ ਹੈਗਾ, ਇਹਦੇ 'ਚ ਮੈਨੂੰ ਦੇਖ ਕੇ ਪਾਰ ਕਰਨਾ ਪੈਣਾ। ਹਾਂ, ਪਾਰ ਕਰ ਲੈਂਦੇ, ਸਿੱਧਾ ਹੀ ਜਾਣਾ। ਆ ਮੇਰਾ ਛੋਟਾ ਚੱਕਰ ਹੈ, ਜੇ ਮੈਨੂੰ ਛੋਟਾ ਮਾਰੇ ਤਾਂ ਮੈਂ ਇੱਧਰੋਂ ਆਉਣਾ ਸੀ। ਮੈਂ ਗੱਲ ਕਰਦੀ ਸੀ ਦਰਖਤਾਂ ਦੀ। ਜਾ ਰਹੇ ਹਾਂ, ਜਾ ਰਹੇ ਹਾਂ। ਸੋ ਵਿਊ ਦਿਖਾਉਂਦੀ ਹਾਂ, ਮੈਨੂੰ ਤਾਂ ਤੁਸੀਂ ਦੇਖਦੇ ਹੀ ਰਹਿੰਦੇ ਆ, ਮੇਰਾ ਕੀ ਆ ਵੀ ਹਰ ਇੱਕ ਦੇ ਘਰ ਦੇ ਅੱਗੇ ਦੋ ਦੋ ਤਿੰਨ ਤਿੰਨ ਦਰਖਤ ਜ਼ਰੂਰ ਹੈਗੇ ਆ, ਜ਼ਰੂਰ। ਗਾਰਡਨ ਤਾਂ ਪੱਕਾ ਹੀ ਆ। ਆਹ ਦੇਖੋ, ਇੱਥੇ ਤਾਂ ਗਿਣਤੀ ਕਰ ਲਈ ਆਪਾਂ, 1 2 3 4 5 6 7 8 9 10 11 12। ਓ ਮਾਈ ਗॉड ਗਾਇਸ, ਪੂਰੇ ਇੱਕ ਦਰਜਨ ਦਰਖਤ ਹਾਂ ਇੱਕ ਘਰ ਦੇ ਅੱਗੇ। ਉਹ ਦੇਖੋ, ਉਹ ਤਾਂ ਫੁੱਲਾਂ ਵਾਲਾ ਤਾਂ ਕਨੇਡਾ ਨੇ ਰੰਗੇ ਬੰਨਿਆ ਪਿਆ, ਕਿਤੇ ਗੁਲਾਬੀ ਆ, ਕਿਤੇ ਚਿੱਟੇ ਫੁੱਲ ਨੇ। ਤੇ ਆਹ ਵਾਕ ਕਰ ਰਹੀ ਹਾਂ ਮੈਂ ਔਰ ਸਾਹ ਮੈਨੂੰ ਚੜ੍ਹ ਰਿਹਾ ਹੈ, ਪਰ ਆਪਾਂ ਨੇ ਛੱਡਣਾ ਨਹੀਂ, ਵਾਕ ਤਾਂ ਆਪਾਂ ਪੂਰੀ ਪ੍ਰੋਪਰ ਕਰਨੀ ਓ ਕਰਨੀ ਆ। ਪਿਕਅਪ ਟਰੱਕ ਜਾ ਰਿਹਾ ਹੈ, ਤੇ ਉਹ ਉੱਥੋਂ ਆਪਾਂ ਫੇਰ ਟਰਨ ਕਰਨਾ ਹੈ, ਉਹ ਲੌਂਗ ਚੱਕਰ ਹੋਊਗਾ। ਮੈਂ ਪਾਰਕ ਲੱਭਦੀ ਸੀ ਕਿ ਪਾਰਕ 'ਚ ਕਿੱਥੇ ਗਈ, ਵੀ ਆਪਾਂ ਪਾਰਕ 'ਚ ਤੁਹਾਨੂੰ ਦਿਖਾਉਂਦੇ, ਪਤਾ ਨਹੀਂ ਕਿੱਥੇ ਆ ਉਹ। ਕੱਲ੍ਹ ਨੂੰ ਥੋੜ੍ਹਾ ਜਲਦੀ ਆਵਾਂਗੇ, ਕੱਲ੍ਹ ਨੂੰ ਬਣਾ ਲਾਂਗੇ, ਕੋਈ ਨਹੀਂ। ਮੈਂ ਜਦੋਂ ਪਹਿਲਾਂ ਫਸਟ ਟਾਈਮ ਵਾਕ ਕੀਤੀ ਸੀ ਨਾ, ਮੈਂ ਨਾ ਸਿੱਧਾ ਚਲੀ ਗਈ ਸੀ, ਮੈਨੂੰ ਮੁੜਨਾ ਇੱਧਰ ਸੀ। ਤੇ ਫਿਰ ਮੈਨੂੰ ਬਿਲਡਿੰਗ, ਡੈਲਟਾ ਰਾਈਜ਼ ਬਿਲਡਿੰਗ ਨੇ ਮੈਨੂੰ ਘਰ ਦਾ ਰਸਤਾ ਦਿਖਾਇਆ ਸੀ। ਮੈਨੂੰ ਨੰਬਰ ਵੀ ਨਹੀਂ ਯਾਦ ਸੀ ਜਦੋਂ ਮੈਂ ਪਹਿਲਾਂ ਆਈ ਸੀ, ਤੇ ਮੈਨੂੰ ਜਾਣਾ ਇੱਧਰ ਸੀ ਤੇ ਮੈਂ ਚਲੀ ਗਈ ਇੱਧਰ ਸੀ। ਤੇ ਹੁਣ ਆਪਾਂ ਸਪੈਸ਼ਲੀ ਸਿੱਧਾ ਜਾਵਾਂਗੇ ਅੱਜ। ਹੁਣ ਨਹੀਂ ਖੋਂਦੇ ਮਿੱਤਰੋ, ਹੁਣ ਤਾਂ ਅਸੀਂ ਭੇਤੀ ਹੋ ਗਏ। ਅੱਜ ਥੋੜ੍ਹਾ ਜਿਹਾ ਚੱਕਰ ਜਿਹਾ ਲੌਂਗ ਜਿਹਾ ਲਾ ਲੈਂਦੇ ਹਾਂ। ਤੇ ਅਸੀਂ ਸਹੋਤਾ ਡੈਲਟਾ MP candidate ਵੋਟਾਂ 'ਚ ਖੜ੍ਹੇ ਆ ਜੀ। ਇਹਨਾਂ ਦੇ ਪੋਸਟਰ ਬਹੁਤ ਜਗ੍ਹਾ ਲੱਗੇ ਹੋਏ ਆ। ਦੇਖਦੇ ਹਾਂ, ਲੱਕ ਹੈ ਲੱਕ ਕਿਸਮਤ। ਸੋ ਮੈਂ ਸਿੱਧਾ ਆਈ ਹਾਂ ਤੇ ਅੱਗੇ ਅਗਰ ਮੈਂ ਮੋੜ ਨਾ ਮੁੜੀ ਤਾਂ ਗੁਰਦੁਆਰਾ ਸਾਹਿਬ ਆ ਜਾਣਾ ਹੈ। ਸੋ ਮੈਂ ਦੋਸਤੋ ਹੁਣ ਸੋਚਦੀ ਕਿ ਮੈਂ ਇੱਧਰ ਨੂੰ ਮੋੜ ਮੁੜੇ ਜਾਵਾਂ, ਫਿਰ ਬਹੁਤਾ ਵੱਡਾ ਚੱਕਰ ਹੋ ਜਾਣਾ। ਟ੍ਰੈਫਿਕ ਦੇਖ ਲਓ ਤੁਸੀਂ, ਇਹ ਮੈਂ ਆਪਣਾ ਟਰਨ ਕਰਤਾ। ਦੇਖਦੀ ਮੈਨੂੰ ਆਪਣੀ ਮੇਰੀ ਬਿਲਡਿੰਗ ਗਾਇਸ ਦਿਖ ਰਹੀ ਹੈ ਤੁਹਾਨੂੰ ਵੀ। ਬਸ ਉਹਦੇ ਸਹਾਰੇ ਆਪਾਂ ਕਨੇਡਾ ਵਿੱਚ ਘੁੰਮ ਫਿਰ ਸਕਦੇ ਹਾਂ। ਜਿੱਦਣ ਮੈਂ ਵਿਸਾਖੀ ਵਾਲੇ ਨਗਰ ਕੀਰਤਨ ਦਿਖਾਇਆ ਸੀ ਨਾ ਤੁਹਾਨੂੰ, ਉਦੋਂ ਬਹੁਤ ਅੱਗੇ ਤੁਰ ਗਈ ਸੀ, ਉਹਨੂੰ ਦੇਖ ਦੇਖ ਕੇ ਆਈ ਗਈ। ਤਾਂ ਹੀ ਤਾਂ ਮੈਂ ਇਹਨੂੰ ਮਤਲਬ ਕਿ ਮੈਂ ਜ਼ਿਕਰ ਜ਼ਰੂਰ ਕਰਦੀ ਹਾਂ ਇਸ ਬਿਲਡਿੰਗ ਦਾ। ਦੋਸਤੋ, ਵਿਊ ਦੇ ਚੱਕਰ 'ਚ ਥੋੜ੍ਹਾ ਚੱਕਰ ਜਿਹਾ ਲੌਂਗ ਹੀ ਹੋ ਗਿਆ ਤੇ ਹਲੇ ਵੀ ਵਾਟ ਮੇਰੀ ਬਾਕੀ ਆ, ਰਸਤਾ ਮੇਰਾ ਬਾਕੀ ਆ। ਸੀ ਮੈਂ ਹੁਣ ਤੁਹਾਨੂੰ ਦਿਖਾਉਣ ਲੱਗੀ ਹਾਂ ਇੱਧਰ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਮੈਨੂੰ ਲੱਗਦਾ ਘਰ ਤਾਂ ਨਹੀਂ ਹੋਣੇ, ਮੈਨੂੰ ਕੋਈ ਆਫਿਸ ਟਾਈਪ ਜਿਹਾ ਲੱਗਦਾ ਕੁਛ ਹੈ ਨਾ। ਤੇ ਦਿਖਾ ਦਿੰਦੀ ਤੁਹਾਨੂੰ, ਉੱਥੇ ਖੜ੍ਹ ਕੇ ਦਿਖਾ ਦਿੰਦੀ। ਹਾਂਜੀ, ਆਹ ਦੇਖੋ ਜੀ, ਸਟਾਰਟਿੰਗ ਵਲੌਗ ਦੇ ਸਟਾਰਟਿੰਗ 'ਚ ਤਾਂ ਤੁਸੀਂ ਦੇਖਿਆ ਹੀ ਸੀ। ਤੇ ਫਿਰ ਇੱਦਾਂ ਡਿਜ਼ਾਈਨ ਜਾਂ ਬਿਲਡਿੰਗ ਉੱਦਾਂ ਦੀ ਤਿਆਰ ਹੋਈ ਹੋਈ, ਜਿਵੇਂ ਸਾਹਮਣੇ ਗ੍ਰੀਨ ਬਿਲਡਿੰਗ ਆ। ਤੇ ਦੇਖੋ ਸਾਰੀ ਲੱਕੜ ਆ, ਡਬਲ ਲੇਅਰ ਕਰਕੇ ਵਿੱਚ ਸੀਮੈਂਟ। ਇਹ ਨਹੀਂ ਮੈਨੂੰ ਪਤਾ ਕਿ ਉੱਪਰ ਵੀ ਸੀਮੈਂਟ ਪੈਂਦਾ ਹੋਣਾ ਹੈ ਨਾ, ਪੁੱਛਾਂਗੇ ਘਰ ਜਾ ਕੇ। ਗਲਤ ਇਨਫੋਰਮੇਸ਼ਨ ਪਰ ਮੈਂ ਨਹੀਂ ਦਊਂਗੀ। ਨੀਚੇ ਤੋਂ ਮੈਂ ਦੇਖਿਆ ਵੀ ਹਾਂ ਪੈਂਦਾ, ਪਰ ਉਹ ਵੀ ਮੈਂ ਤੁਹਾਨੂੰ ਪੁੱਛ ਕੇ ਦੱਸੂੰਗੀ।
ਨੀਚੇ ਤਾਂ ਪੱਕਾ ਪੈਂਦਾ ਹੋਣਾ, ਉੱਪਰ ਨਹੀਂ ਪਤਾ ਹੈਗਾ ਕਿ ਪੈਂਦਾ ਕਿ ਨਹੀਂ ਪੈਂਦਾ। ਦੇਖੋ ਇੱਦਾਂ ਕੰਸਟਰਕਸ਼ਨ ਦਾ ਕੰਮ, ਲੱਕੜ ਦੇ ਘਰ, ਬਸ ਉੱਪਰ ਪੇਂਟ, ਟਾਈਲਾਂ, ਸਟੀਕਰ, ਵਾਲਪੇਪਰ, ਜੋ ਮਰਜ਼ੀ ਲਾ ਲਓ। ਠੀਕ ਹੈ ਗਾਇਸ, ਆਪਾਂ ਹੁਣ, ਮੈਂ ਤਾਂ ਗਾਇਸ ਥੱਕ ਗਈ। ਫਿਰ ਮੈਂ ਕਿਹਾ ਕੋਈ ਕੁਛ ਹੋਰ ਤੁਹਾਨੂੰ ਦਿਖ ਜੂਗਾ, ਆਹ ਬਿਲਡਿੰਗ ਦਿਖੇ ਗਈ ਹੈ ਨਾ। ਮੈਂ ਕਿਹਾ ਉਹੀ ਚੱਕਰ ਜਿਹਾ ਵੀ ਤੁਹਾਨੂੰ ਕੁਛ ਨਵਾਂ ਦਿਖਾਵਾਂ। ਤੇ ਉੱਥੋਂ ਮੈਂ ਹਾਲੇ ਟਰਨ ਕਰਨਾ ਸਾਹਮਣੇ ਤੋਂ, ਪਤਾ ਨਹੀਂ ਮੈਂ ਕਿੱਦਾਂ ਪਹੁੰਚੂਗੀ ਘਰ। ਮੈਂ ਤਾਂ ਥੱਕ ਗਈ, ਪੰਗਾ ਹੀ ਲੈ ਲਿਆ ਮੈਂ ਤਾਂ। ਗਾਇਜ਼, ਵਲੌਗ ਤਾਂ ਮੈਂ ਫੁੱਲ ਨਹੀਂ ਬਣਾਇਆ ਹੈਗਾ, ਪਰ ਮੈਨੂੰ ਇੱਕ ਘੰਟਾ ਹੋ ਗਿਆ ਤੁਰਦੀ ਨੂੰ। ਮੈਂ ਕਿਹਾ ਚਲੋ ਅੱਜ ਨਾ ਸਿੱਧਾ ਹੀ ਚਲੀ ਜਾਂਦੀ ਆ, ਮੈਨੂੰ ਕੀ ਪਤਾ ਕਿ ਹੁਣ ਸਿੱਧਾ ਐਡਾ ਵੱਡਾ ਚੱਕਰ ਹੋਊਗਾ। ਨਾ ਜੀ ਨਾ, ਅੱਗੋਂ ਤੋਂ ਨਹੀਂ ਪੰਗਾ ਜਿਹਾ ਲੈਣਾ ਹੈਗਾ। ਠੀਕ ਆ, ਬਸ ਹੁਣ ਤੁਹਾਨੂੰ ਦਿਖਾ ਤਾ ਨਾ, ਇੰਨਾ ਹੀ ਬਹੁਤ ਆ। ਤੁਸੀਂ ਕਿਹੜਾ ਬੜਾ ਮੈਨੂੰ ਸ਼ਾਬਾਸ਼ ਦੇਣੀ ਆ ਵੀ ਹਾਂ ਹਾਂ ਸਾਨੂੰ ਦਿਖਾਨੀ ਆ, ਹਨਾ। ਕੁਛ ਨਹੀਂ, ਕੋਈ ਨਹੀਂ ਇਨਾਮ ਦਿੰਦਾ ਹੈਗਾ। ਮੈਂ ਵੱਡੇ ਚੱਕਰ ਦੇ ਚੱਕਰ 'ਚ ਮੈਂ ਆਪਣਾ ਹੀ ਬੇੜਾ ਬਿਠਾ ਲਿਆ। ਤੇ ਇੱਧਰ ਵੀ ਤੁਹਾਨੂੰ ਘਰ ਦਿਖਾ ਦਿੰਦੀ ਹਾਂ। ਗੱਡੀਆਂ ਸਭ ਦੀਆਂ ਤਕਰੀਬਨ ਬਾਹਰ ਹੀ ਖੜੀਆਂ ਹੁੰਦੀਆਂ। ਇਹ ਤਾਂ ਮੈਨੂੰ ਲੱਗਦਾ ਕੁਛ ਪੁਰਾਣਾ ਜਿਹਾ ਹੀ ਘਰ ਆ। ਗਾਇਸ, ਇਹ ਉਹ ਬਿਲਡਿੰਗ ਆ ਜੋ ਮੈਨੂੰ ਮੇਰਾ ਰਸਤਾ ਦਿਖਾ ਦਿੰਦੀ ਆ। ਮੈਂ ਜਿੱਧਰ ਨੂੰ ਮਰਜ਼ੀ ਚੱਕਰ ਕੱਟਿਆ, ਮੈਂ ਇਹਦੇ ਕੋਲ ਆ ਜਾਣਾ, ਬਸ ਮੈਨੂੰ ਪਤਾ ਚੱਲ ਜਾਂਦਾ ਕਿ ਮੈਂ ਇਹਦੇ ਕੋਲ ਆਉਣਾ ਹੈ। Love you Delta Rise, love you. ਫਿਰ ਮੈਂ ਸੋਚਦੀ ਕਿ ਇੱਧਰ ਚੱਲ ਜਾਵਾਂ, ਇੱਧਰ ਤਾਂ ਮੈਨੂੰ ਲੱਗਦਾ ਰਸਤਾ ਹੀ ਨਹੀਂ ਹੈਗਾ, ਮੈਂ ਖੋ ਨਾ ਜਾਵਾਂ। ਤੇ ਮੈਂ ਫਿਰ ਸੋਚਦੀ ਕਿ ਮੈਂ ਨਾ ਨਾ, ਮੈਂ ਉਸ ਬਿਲਡਿੰਗ ਦੇ ਸਿਰ 'ਚ ਜਾਊਂਗੀ। ਤੁਸੀਂ ਦੇਖੋ ਨਜ਼ਾਰੇ ਦੇਖੋ। ਫੇਰ ਇਹ ਮੈਪਲ ਲੀਫ ਜਿਹਾ ਆ ਗਿਆ। दिल की तन्हाई को आवाज बना लेते हैं, दर्द जब हद से गुजरता है तो गा लेते हैं। दर्द जब हद से गुजरता है तो गा लेते हैं। के शहर में हम लेके वफा आए हैं। दर्द जब हद से गुजरता है तो गा लेते हैं।
ਸੋ ਦੋਸਤੋ, ਵਲੌਗ ਦਾ ਕਰਦੇ ਆ ਐਂਡ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਔਰ ਪਿਆਰੇ ਜਿਹੇ ਕਮੈਂਟ ਵੀ ਕਰ ਦਿਆ ਕਰੋ। ਔਰ ਕੰਸਟਰਕਸ਼ਨ ਦੀ ਵੀਡੀਓ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ ਤੋਂ ਨਹੀਂ ਦਿਖਾਵਾਂਗੇ, ਸ਼ਾਇਦ ਮੈਂ ਸ਼ਾਰਟ ਵੀਡੀਓ ਪਾ ਦੇਵਾਂ, ਠੰਡ ਲੱਗਦੀ ਆ। ਸੋ ਦਿਖਾਉਂਗੀ ਪੂਰਾ ਜਿਹੜਾ ਉਹ ਘਰ ਬਣਦਾ ਹੈ ਨਾ, ਪੂਰਾ ਦਿਖਾਉਂਗੀ। ਔਰ ਆਪਾਂ ਵਾਕ ਕੀਤੀ ਆ, ਹਿੰਦੀ ਗਾਣੇ ਸੁਣੇ ਆ, ਓਲਡ Song ਸੁਣੇ ਆ ਤੇ ਤੁਹਾਨੂੰ ਵਿਊ ਦਿਖਾਇਆ। ਇੱਕ ਬਿਲਡਿੰਗ ਤੁਹਾਨੂੰ ਹੋਰ ਦਿਖਾਈ ਆ ਤੇ ਹੁਣ ਆਪਣਾ ਘਰ ਆ ਚੁੱਕਿਆ ਏ। ਤੇ ਅੱਜ ਵਾਕ ਜ਼ਿਆਦਾ ਜ਼ਿਆਦਾ ਹੋ ਗਈ ਥੋੜ੍ਹੀ ਜਿਹੀ। ਸੋ ਕੋਈ ਨਹੀਂ, ਵਾਕ ਕਰਨਾ ਵਧੀਆ ਰਹਿੰਦਾ। ਡਾਕਟਰ ਕਹਿੰਦੇ ਹੁੰਦੇ ਕਿ ਵਾਕ ਕਰਿਆ ਕਰੋ, ਪਰ ਜ਼ਿਆਦਾ ਹੀ ਹੋ ਗਈ ਅੱਜ। ਸੋ ਮਿਲਦੇ ਆ ਨੈਕਸਟ ਵਲੌਗ 'ਚ ਤੇ ਮਿਲਦੇ ਆ ਨੈਕਸਟ ਵਲੌਗ 'ਚ, ਪਤਾ ਨਹੀਂ ਕਿਹੜਾ ਹੋਊਗਾ। ਓਕੇ, ਬਾਏ ਜੀ, ਸਤਿ ਸ਼੍ਰੀ ਅਕਾਲ।